ਕੋਈ ਚੱਲਦੇ ਚੱਲਦੇ ਇੰਜਣ ਦਾ ਪਟਾ ਟੁੱਟ ਗਿਆ, ਬੜਾ ਮਾੜਾ ਹੋਇਆ। ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਕਿਆ ਹੈ? ਆਹ ਦੇਖ, ਆਹ ਦੇਖ ਬਾਈ। 8:30, 8:45 ਵਜੇ ਕੱਦੂ ਲੱਗੇ ਆ ਕਰਨ, ਰਾਤ ਹੋ ਗਈ, ਪਾਣੀ ਨਹੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਕਰਦੇ ਆਂ ਬਲੌਗ ਦੀ ਸ਼ੁਰੂਆਤ। ਤੁਹਾਨੂੰ ਪਤਾ ਹੀ ਆ, ਰਾਤ ਦਾ ਮੀਂਹ ਲੱਗਿਆ ਵਾ ਪੈਣ ਤੇ ਸਵੇਰ ਦਾ ਵੀ ਲੱਗਿਆ ਵਾ ਪੈਣ। ਬੱਚਿਆਂ ਨੂੰ ਵੀ ਛੱਡ ਕੇ ਆਇਆ, ਮੀਂਹ ਪੈਂਦੇ 'ਚ ਭਿੱਜ ਗਿਆ ਸੀ। ਤੇ ਇੱਕ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਸਾਡਾ, ਉਹ ਦਿਖਾਉਂਦਾ ਤੁਹਾਨੂੰ, ਦੇਖਿਓ। ਆਹ ਦੇਖੋ ਯਾਰ, ਮੀਂਹ ਦਾ ਪਾਣੀ ਨਾ ਆਹ ਸਾਡੀ ਨਿਊ 'ਚ ਪੈ ਰਿਹਾ ਸਾਰਾ। ਆਹ ਦੇਖੋ, ਇਹ ਸਾਰਾ ਨਿਊ 'ਚ ਪੈ ਰਿਹਾ। ਹੁਣ ਡਰ ਆ ਕਿਤੇ ਇਹ ਗਿਰ ਨਾ ਜਾਵੇ ਕੰਧ। ਉਰੇ ਹੁਣ ਮਿੱਟੀ ਲਾਉਣੀ ਆਪਾਂ ਨੇ। ਤੇ ਮੀਂਹ ਪੈ ਰਿਹਾ, ਡੈਡੀ ਲੱਗੇ ਮਿੱਟੀ ਲਾਉਣ। ਦੇਖਦੇ ਹਾਂ ਹੁਣ ਬਣਦੀ ਗੱਲ ਜਾਂ ਨਹੀਂ ਬਣਦੀ, ਦਿਖਾਉਂਦਾ ਤੁਹਾਨੂੰ ਵੀ। ਆਹ ਦੇਖੋ ਜੀ, ਮਿੱਟੀ ਪਾਤੀ, ਇੱਕ ਤਸਲਾ ਲਿਆ ਕੇ ਪਾਤਾ। ਹੁਣ ਸਾਰੇ 'ਚ ਮਿੱਟੀ ਪਾਉਣੀ ਆ। ਇਹ ਫਰਸ਼ ਨਾ ਦਬਿਆ ਵਾ ਆਪਣਾ। ਲਓ ਜੀ, ਦੇਖੋ, ਮਿੱਟੀ ਤਾਂ ਲਾਤੀ ਐਨ, ਜਿਹੜਾ ਉਰੇ ਪਾਣੀ ਪੈਂਦਾ ਤਾਂ ਬੰਦ ਕਰਤਾ, ਠੀਕ ਆ। ਤੇ ਇਹ ਸੇਵਾ ਚਲਾਈ ਆ ਇੱਧਰ ਆਪਣੇ ਡਾਕਟਰ ਗੁਲਾਟੀ ਸਾਹਿਬ ਨੇ ਮੀਂਹ ਪੈਂਦੇ 'ਚ। ਹੈਂ ਡਾਕਟਰ ਗੁਲਾਟੀ ਸਾਹਿਬ, ਡਾਕਟਰ ਸਾਹਿਬ ਤੁਸੀਂ ਕਰਿਆ ਉਹ? ਠੀਕ ਆ। ਆ ਮਿਲੋ ਜੀ ਅੰਸ਼ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।
ਚਲੋ ਜੀ, ਇੱਧਰ ਮਿਲੋ ਜੀ ਇਹਨੂੰ।
ਕਰੋ ਠੀਕ।
ਸਕੂਲ ਤੇ ਆਏ, ਚੌਲ ਖਾਣ ਲੱਗੇ ਪਿਆ। ਤੇ ਇੱਧਰ ਮਿਲੋ ਮੈਡਮ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਂ ਇਹਨੂੰ ਓਕੇ ਕਰ ਲਓ, ਇਹਨਾਂ ਦੀ LCD ਚਲਾਤੀ ਭਾਈ ਅੱਜ।
ਪਾਪਾ ਜੀ ਦਾ ਬਹੁਤ ਬਹੁਤ thank you.
ਮਾਮੂ ਦਾ thank you, ਮਾਮੂ
ਮਾਮੂ ਨੇ ਵੀ ਕਰਾਇਆ, ਪਾਪਾ ਨੇ ਵੀ ਕਰਾਇਆ।
ਚਲੋ ਚਲਾਓ। ਤੇ ਲਓ ਜੀ, ਅੱਜ ਕਰਨਾ ਖੇਤਾਂ 'ਚ ਕੱਦੂ। ਤੇ ਮੈਨੂੰ ਆਇਆ ਵਾ ਫੋਨ, ਮੈਂ ਚੱਲਿਆ ਖੇਤਾਂ ਨੂੰ, ਜਾ ਕੇ ਦੇਖਦੇ ਉੱਥੇ ਦੀ ਕਿਆ ਸਿਚੁਏਸ਼ਨ ਆ। ਲਓ ਜੀ, ਖੇਤਾਂ 'ਚ ਪਹੁੰਚ ਗਏ ਤੇ ਪਾਣੀ ਦਿੱਤਾ ਛੱਡ ਖੇਤਾਂ ਨੂੰ। ਤੇ ਹੁਣ ਇਹ ਘੰਟੇ ਕੁ ਤੱਕ ਭਰ ਜਾਣਾ, ਫਿਰ ਕੱਦੂ ਹੋਊਗਾ, ਫਿਰ ਕੱਦੂ ਦੇ ਬਾਅਦ ਧਾਨ ਲੱਗੂਗੇ। ਉਹ ਤੁਹਾਨੂੰ ਸਾਰਾ ਦਿਖਾਵਾਂਗੇ, ਜਿਵੇਂ ਜਿਵੇਂ ਹੋਈ ਗਿਆ ਕੰਮ, ਸਾਰਾ ਦਿਖਾਈ ਜਾਣਾ ਤੁਹਾਨੂੰ ਆਪਾਂ ਨੇ, ਠੀਕ ਆ। ਤੇ ਇੰਜਨ ਸਟਾਰਟ ਕਰਤਾ, ਤੁਹਾਨੂੰ ਦਿਖਾਉਂਦਾ ਜੀ। ਇੰਜਨ ਸਟਾਰਟ ਕਰਤਾ ਤੇ ਚੱਲ ਪਿਆ ਇੰਜਨ। ਤੇ ਆਹ ਮਿਲੋ ਜੀ ਸਾਡੇ ਬਾਈ ਨੂੰ। ਬਾਈ, ਸਤਿ ਸ੍ਰੀ ਅਕਾਲ ਬੁਲਾ ਦੇ। ਇਹ ਸਾਡਾ ਬਾਈ ਆ ਬੜਾ। ਤੇ ਆਹ ਆਪਣਾ ਇੰਜਨ ਚੱਲ ਰਿਹਾ। ਤੇ ਇੱਧਰ ਸਾਰੇ ਪਾਸੇ ਧਾਨ ਧੂਨ ਲੱਗ ਗਏ। ਤੇ ਆਹ ਆਪਣੀ ਮੱਕੀ ਆ ਇੱਧਰ ਨਾਲ, ਬਾਈ ਦੀ ਮੱਕੀ ਆ ਇਹ। ਐਨ ਬਣ ਗਈ ਗੱਲ ਹਨਾ। ਮੀਂਹ ਪੈ ਗਿਆ ਜਿਹੜਾ, ਉਹਦੇ ਕਰਕੇ ਐਨ ਹੋ ਗਿਆ। ਰੇਹ ਰੂ ਵੀ ਪਾਤਾ ਇਹਦੇ 'ਚ ਖਾਸਾ। ਤੇ ਇੱਧਰ ਆਪਣੇ ਬੂਟੇ ਹਰੇ ਭਰੇ ਹੋ ਗਏ ਸਾਰੇ। ਆਹ ਦੇਖੋ, ਆਹ ਦੇਖੋ ਯਾਰ ਅੰਬ ਨੂੰ। ਇਹ ਜੁਲਾਈ ਮਹੀਨਾ, ਜੂਨ ਜੁਲਾਈ ਮਹੀਨਾ ਚੱਲ ਪਿਆ, ਬੂਰ ਇਹਨੂੰ ਹੁਣ ਆ ਰਿਹਾ, ਦੇਖ ਲਓ। ਇੱਧਰ ਆਪਣੀ ਲੀਚੀ ਵੀ ਫੁੱਟੀ ਹੁਣ ਬਰਸਾਤ ਕਰਕੇ।
ਤੇ ਇੱਧਰ ਅੰਬ ਨੂੰ ਦੇਖ ਲਓ, ਇਹਨੇ ਸ਼ਰਤ ਲਾਈ ਵੀ ਆ। ਦੇਖੋ ਅੰਬੀਆਂ ਅੰਬ ਨੂੰ ਬੂਰ ਕਿੰਨਾ ਆਇਆ ਵਾ। ਠੀਕ ਆ, ਤੇ ਆ ਹੁਣ ਪਾਣੀ ਛੱਡਤਾ ਇਹਨੂੰ, ਪਾਣੀ ਭਰ ਜਾਣਾ ਇਹਨੇ। ਆ ਬਾਈ ਲੱਗਿਆ ਵਾ ਇੱਧਰ ਅੱਜ ਜੰਗੀ ਪੱਧਰ ਤੇ, ਉਹ ਵੜਤੀ ਪੈਪ। ਆਈ ਸ਼ਾਬਾਸ਼, ਚੱਲ ਬਣ ਗਈ ਗੱਲ। ਚਲੋ ਠੀਕ ਆ ਜੀ। ਮੌਸਮ ਇੰਨਾ ਕੁ ਵਧੀਆ ਹੋਇਆ ਵਾ ਨਾ, ਚਾਰੇ ਪਾਸੇ ਆ ਦੇਖ ਲਓ ਤੁਸੀਂ, ਬੱਦਲ ਛਾਏ ਵੇ ਆ, ਹਵਾ ਚੱਲ ਰਹੀ ਆ ਠੰਡੀ ਠੰਡੀ, ਨਜ਼ਾਰੇ ਆਏ ਪਏ ਆ, ਪੂਰੇ ਨਜ਼ਾਰੇ ਆ। ਕੋਈ ਚੱਲਦੇ ਚੱਲਦੇ ਇੰਜਣ ਦਾ ਪਟਾ ਟੁੱਟ ਗਿਆ, ਬੜਾ ਮਾੜਾ ਹੋਇਆ। ਅੱਧਾ ਕੁ ਖੇਤ ਭਰ ਗਿਆ ਤਾਂ ਆ ਦੇਖੋ ਇੰਨਾ ਕੁ ਆਹ ਖੇਤ ਇੱਥੇ ਤੱਕ ਭਰ ਗਿਆ ਇੰਨਾ ਕੁ, ਤੇ ਅੱਧ ਵਿਚਾਲੇ ਪਟਾ ਟੁੱਟ ਗਿਆ। ਦੱਸੋ ਕਿਆ ਕਰੀਏ ਹੁਣ। ਤੇ ਵੀਰੇ ਹਵਾ ਇੰਨੀ ਕੁ ਵਧੀਆ ਚੱਲ ਰਹੀ ਹੈ ਨਾ, ਕਾਹਨੂੰ ਕਹਿੰਦੇ ਆ ਤੁਸੀਂ। ਆ ਦੇਖੋ ਪਿੱਛੇ ਮੇਰੇ ਦਰਖਤ, ਇੰਨੀ ਠੰਡੀ ਹਵਾ ਚੱਲ ਰਹੀ ਹੈ ਨਾ, ਕਿਉਂਕਿ ਪਾਣੀ ਲੱਗਿਆ ਵਾ ਸਾਰੇ ਪਾਸੇ ਖੇਤਾਂ ਨੂੰ, ਠੰਡੀ ਠੰਡੀ ਹਵਾ ਆ ਰਹੀ ਆ। ਤੇ ਮੈਂ ਉਹ ਕੁਰਸੀਆਂ ਡਾਹੀਆਂ ਹੋਈਆਂ ਸਾਹਮਣੇ, ਉਹ ਆਪਣੇ ਬਾਂਸ ਕੋਲ, ਗੋਲਡਨ ਬਾਂਸ ਕੋਲ, ਉੱਥੇ ਆਰਾਮ ਨਾਲ ਬੈਠਾ ਏ। ਹਵਾ ਇੰਨੀ ਠੰਡੀ ਠੰਡੀ ਆ ਰਹੀ, ਗੱਲੇ ਛੱਡ ਦੋ, ਮੈਂ ਕਹਿੰਦਾ ਏਸੀ ਵੀ ਫੇਲ ਆ। ਤੇ ਆ ਦੇਖੋ ਆਹ ਕੁਰਸੀਆਂ ਪਈਆਂ, ਉਰੇ ਬੈਠਾ ਮੈਂ ਆਰਾਮ ਨਾਲ। ਤੇ ਬਾਈ ਗਿਆ ਵਾ ਘਰਾਂ ਸਮਾਨ ਲੈਣ, ਪਟਾ ਜੋੜਨਾ ਹੁਣ। ਪਹਿਲਾਂ ਬਾਈ ਕਹਿੰਦਾ ਹੀ ਤਾਂ ਘਰ ਤੇ ਤੁਰਨ ਲੱਗਿਆ ਵੀ ਨਾਲ ਸਮਾਨ ਲੈ ਚੱਲਦੇ ਆ, ਲੋੜ ਪੈ ਜਾਂਦੀ। ਮੈਂ ਕਿਹਾ ਛੱਡ ਕੇ ਆ, ਲੋੜ ਪੈਣੀ ਆ, ਕਿਆ ਪਤਾ ਤਾਂ ਵੀ ਪਟਾ ਟੁੱਟ ਜੂਗਾ। ਪਟਾ ਟੁੱਟ ਗਿਆ, ਇਸ ਕਰਕੇ ਹੁਣ ਬਾਈ ਗਿਆ ਵਾ ਸਮਾਨ ਲੈਣ। ਹੁਣ ਬਾਈ ਸਮਾਨ ਲੈ ਕੇ ਆਊਗਾ, ਫਿਰ ਇਹਨੂੰ ਜੋੜ ਲਾਵਾਂਗੇ, ਫਿਰ ਇਹਨੂੰ ਚਲਾਵਾਂਗੇ, ਨਾ ਖੇਤ ਭਰੂਗਾ ਤਾਂ ਇਹਦਾ ਕੱਦੂ ਹੋਊਗਾ। ਤੇ ਅੱਜ ਦਾ ਮੇਰਾ ਬਲੌਗ ਮਿਸ ਹੋ ਗਿਆ ਜੀ, ਸੌਰੀ ਇਸ ਲਈ। ਹੁਣ ਇਹ ਬਲੌਗ ਮੈਂ ਕੱਲ੍ਹ ਨੂੰ ਅਪਲੋਡ ਕਰੂੰਗਾ, ਕਿਉਂਕਿ ਮੈਂ ਖੇਤਾਂ 'ਚ ਆਇਆ ਵਾ, ਔਰ ਨੈਟਵਰਕ ਦਾ ਥੋੜ੍ਹਾ ਜਿਹਾ ਪ੍ਰੋਬਲਮ ਆ, ਇਸ ਕਰਕੇ ਹੋਣਾ ਨਹੀਂ। ਤੇ ਹਜੇ ਮੈਂ ਐਡਿਟ ਵੀ ਨਹੀਂ ਕਰਿਆ ਇਹ ਬਲੌਗ। ਬਲੌਗ ਐਡਿਟ ਕਰੂੰਗਾ, ਫਿਰ ਕੱਲ੍ਹ ਨੂੰ ਚੜਾਊਂਗਾ ਇਹਨੂੰ, ਅਪਲੋਡ ਕਰੂੰਗਾ। ਤੇ ਕੱਦੂ ਵੀ ਹੋਣਾ ਹਜੇ, ਜੇ ਅੱਜ ਹੋ ਗਿਆ ਅੱਜ, ਨਹੀਂ ਕੱਲ੍ਹ ਨੂੰ, ਜੋ ਵੀ ਹੋਊਗਾ, ਜਿਵੇਂ ਵੀ ਹੋਊਗਾ, ਤੁਹਾਨੂੰ ਸਭ ਕੁਝ ਦਿਖਾਵਾਂਗੇ ਵੀ ਕਿਵੇਂ ਕਿਵੇਂ ਕਿਆ ਕਿਆ ਹੁੰਦਾ ਹੈ। ਠੀਕ ਹੈ, ਬਾਈ ਗਿਆ ਵਾ ਸਮਾਨ ਲੈਣ, ਆ ਜਾਵੇ। ਹਵਾ ਬਾਈ ਸੱਚੀ ਕਹਿੰਦਾ ਹੈ। ਆ ਮੇਰੇ ਪਿੱਛੇ ਦੇਖ ਲਓ ਤੁਸੀਂ ਬਾਂਸ ਗੋਲਡਨ, ਕਿੰਨਾ ਵਧੀਆ ਲੱਗਦਾ। ਹਵਾ ਬਹੁਤ ਵਧੀਆ ਚੱਲ ਰਹੀ, ਠੰਡੀ ਠੰਡੀ, ਮੈਂ ਕਹਿੰਦਾ ਪੁੱਛੋ ਨਾ ਤੁਸੀਂ, ਸ਼ਿਮਲਾ ਹੀ ਬਣਿਆ ਪਿਆ। ਘਰਾਂ ਹੁੰਦੇ ਹੋਏ ਘਰਾਂ ਗਰਮੀ 'ਚ ਮਰੇ ਰਹਿਣਾ ਤਾਂ, ਏਸੀ ਲਾਉਣਾ ਤਾਂ ਸੌਂ ਜਾਣਾ ਤਾਂ, ਫਿਰ ਰਾਤ ਨੂੰ ਨੀਂਦ ਨਹੀਂ ਆਉਂਦੀ। ਜੇ ਦਿਨ 'ਚ ਸੌਂ ਲਓ, ਫਿਰ ਰਾਤ ਨੂੰ ਨੀਂਦ ਨਹੀਂ ਆਉਂਦੀ। ਠੀਕ ਹੈ, ਹੁਣ ਉਰੇ ਆਰਾਮ ਨਾਲ ਟਾਈਮ ਪਾਸ ਹੋ ਗਿਆ ਆਪਣਾ। ਆਰਾਮ ਨਾਲ ਰਾਤ ਨੂੰ ਘਰਾਂ ਜਾਵਾਂਗੇ, ਨਹਾਵਾਂਗੇ, ਧੋਵਾਂਗੇ, ਰੋਟੀ ਖਾਵਾਂਗੇ ਤੇ ਸੌਵਾਂਗੇ ਏਸੀ ਛੱਡ ਕੇ। ਜਣ ਥੱਲੇ ਗੋਹ ਵੜੀ ਵੀ, ਗੋਹ ਦਿਖਾਵਾਂ ਤੁਹਾਨੂੰ। ਆਹ ਦੇਖੋ, ਆਹ ਦੇਖੋ, ਤੇ ਫੇਰ ਵੜ ਗਈ ਅੰਦਰ। ਕਿੱਧਰ ਨੂੰ ਆ ਗਈ? ਬੜਾ ਡੰਡਾ ਚੱਕ, ਉਹ ਭੱਜ ਗਈ। ਉਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਉਹ ਦੇਖ, ਕਿਆ ਏ? ਆਹ ਦੇਖ, ਆਹ ਦੇਖ ਬਾਈ।
ਆਹ ਦੇਖ, ਆਹ ਦੇਖ, ਆਹ ਦੇਖ। ਡਰ ਗਈ ਉਹ ਮੀਤੇ, ਜੱਸੀ ਡਰ ਗਈ ਉਹ ਬਾਈ, ਉਹਨੂੰ ਭਜਾ ਦੇ, ਪਾਣੀ 'ਚ ਨੂੰ ਭਜਾ ਦੇ ਉੱਧਰ ਨੂੰ। ਉਹ ਭੱਜ ਗਈ ਖੇਤ 'ਚ। ਕੋਈ ਹੁਣ ਪਟੇ ਨੂੰ ਲੱਗ ਰਿਹਾ ਜੋੜ ਤੇ ਇੱਧਰ ਇੰਜਣ ਅੱਗੇ ਹੋਊਗਾ ਹੁਣ ਖੁੰਡੇ ਪੱਟ ਕੇ। ਲਓ ਜੀ, ਪਾਣੀ ਚੱਕ ਲਿਆ, ਬੜੀ ਜੱਦੋ ਜਹਿਦ ਕਰਨੀ ਪਈ, ਹਵਾ ਕੱਢਣੀ ਪਈ, ਖਾਸਾ ਕੁਛ ਕਰਨਾ ਪਿਆ, ਪਾਣੀ ਚੱਕ ਲਿਆ। ਲਓ ਜੀ, ਇੰਜਣ ਹੋ ਗਿਆ ਆਪਣਾ ਬੰਦ, ਹਵਾ ਲੈ ਗਿਆ, ਤੇਲ ਮੁੱਕ ਗਿਆ। ਤੇ ਆਹ ਦੇਖੋ ਹੁਣ 8:30 8:45 ਵਜੇ ਕੱਦੂ ਲੱਗਿਆ ਕਰਨ, ਰਾਤ ਹੋ ਗਈ। ਪਾਣੀ ਨਹੀਂ ਭਰਿਆ ਤਾਂ ਪਹਿਲਾਂ ਪਟਾ ਟੁੱਟ ਗਿਆ, ਉਹਦੇ ਕਰਕੇ ਲੇਟ ਹੋ ਗਏ। ਤੇ ਆ ਹੁਣ ਲੱਗੇ ਆ ਕੱਦੂ ਕਰਨਾ। ਦੇਖੋ ਜੀ, 8:55 ਆਪਣਾ ਆ ਗਿਆ, ਲੱਗ ਗਿਆ ਕੱਦੂ ਹੋਣ ਸ਼ੁਰੂ ਹੋ ਗਿਆ। ਠੀਕ ਆ ਜੀ, ਇੰਨੀ ਕੁ ਵੀਡੀਓ ਕਬੂਲ ਕਰਿਓ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।